ਸਤਿਨਾਮ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ। ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੈ। ਗੁਰ ਕਰ ਸੱਚ ਵਿਚਾਰ, ਗੁਰੂ ਕਰ ਰੀ ਮਨ ਮੇਰੇ। ਗੁਰ ਕਰ ਸਬਦ ਸੁਪੰਨ, ਅਗਣ ਕਟਹਿ ਸਭ ਤੇਰੇ। ਗੁਰ ਨੈਣ ਬੈਣ ਗੁਰ ਗੁਰ ਕਰਹੁ, ਗੁਰੂ ਸਦ ਕਵ ਨਲ ਕਹੈ। ਜਿਨ ਗੁਰੂ ਨ ਦੇਖਿਆ ਨਹ ਕੀਆ, ਤੇ ਅਕਿਆਥ ਸੰਸਾਰ ਮਹਿ। ਬਲਿਹਾਰੀ ਗੁਰ ਆਪਣੇ ਦਿਹਾੜੀ ਸਦ ਵਾਰ। ਜਿਨ ਮਾਣਸ ਤੇ ਦੇਵਤ ਕੀਏ, ਕਰਤ ਨ ਲਾਗੀ ਵਾਰ। ਏਕ ਓੰਕਾਰ ਸਤਿਗੁਰੂ ਤਿਹ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਘਨ ਬਿਨਾਸਣ ਸੋਏ। ਸਤਿਨਾਮ ਵਾਹਿਗੁਰੂ ਜੀ। ਤਿਲੰਗ ਮਹੱਲਾ ਚੌਥਾ। ਹਰਿ ਕੀਆ ਕਥਾ ਕਹਾਣੀਆ ਗੁਰ ਮੀਤ ਸੁਣਾਈਆ। ਬਲਿਹਾਰੀ ਗੁਰ ਆਪਣੇ ਗੁਰ ਕਉ ਬਲ ਜਾਈਆ। ਆਏ ਮਿਲ ਗੁਰ ਸਿੱਖ ਆਏ ਮਿਲ, ਤੂੰ ਮੇਰੇ ਗੁਰ ਕੇ ਪਿਆਰੇ। ਆਏ ਮਿਲ ਗੁਰ ਸਿੱਖ ਆਏ ਮਿਲ, ਤੂੰ ਮੇਰੇ ਗੁਰੂ ਕੇ ਪਿਆਰੇ। ਹਰਿ ਕੀਆ ਕਥਾ ਕਹਾਣੀਆ ਗੁਰ ਮੀਤ ਸੁਣਾਈਆ। ਬਲਿਹਾਰੀ ਗੁਰ ਆਪਣੇ ਗੁਰ ਕਉ ਬਲ ਜਾਈਆ। ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਪ੍ਰਥਮ ਸਾਰੀ ਸੰਗਤ ਰਲ ਮਿਲ ਕਰਕੇ ਗੁਰੂ ਫਤਿਹ ਨਾਲ ਸਾਂਝ ਪਾਓ। ਰਸਨਾ ਦੁਆਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਪਤਿਤ ਪਾਵਨ ਦਇਆ ਸਿੰਧ ਕਿਰਪਾ ਨਿਧ ਰੂਹਾਨੀਅਤ ਦੇ ਭੰਡਾਰ ਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ, ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਆਦਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸਤਿਗੁਰੂ ਜੀ ਦੀ ਸਾਜੀ ਅਤੇ ਨਿਵਾਜੀ ਹੋਈ ਗੁਰੂ ਪਿਆਰੀ ਗੁਰੂ ਸਵਾਰੀ ਅਤੀ ਸਤਿਕਾਰਯੋਗ ਸਾਧ ਸੰਗਤ ਜੀ, ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਹੈ। ਆਪ ਜੀਆਂ ਨੇ ਅੰਮ੍ਰਿਤ ਵੇਲੇ ਸਤਿਗੁਰਾਂ ਦੇ ਦਰਬਾਰ ਦੀਆਂ ਹਾਜ਼ਰੀਆਂ ਭਰੀਆਂ ਨੇ। ਕਰਮਾਂ ਵਾਲਿਓ, ਭਾਗਾਂ ਵਾਲਿਓ, ਜੋ ਨਿਤਾ ਪ੍ਰਤੀ ਸਤਿਗੁਰੂ ਜੀ ਦੀ ਅੰਮ੍ਰਿਤ ਬਾਣੀ ਸਰਵਣ ਕਰਦੇ ਹੋ, ਘਰਾਂ ਵਿੱਚ ਵੀ ਅੰਮ੍ਰਿਤ ਬਾਣੀ ਸਰਵਣ ਕਰਕੇ ਬਖਸ਼ੇ ਹੋਏ ਜੀ ਸਵਾਸਾਂ ਨੂੰ ਸਫਲ ਬਣਾਉਣ ਦਾ ਸਫਲ ਯਤਨ ਕਰਦੇ ਹੋ। ਕੁਝ ਗੁਰਮੁਖ ਪਿਆਰੇ ਯਤਨ ਕਰਦੇ ਨੇ ਸਮੇਂ ਸਿਰ ਗੁਰਦੁਆਰਾ ਸਾਹਿਬ ਪਹੁੰਚ ਕਰਕੇ ਸਤਿਗੁਰੂ ਮਹਾਰਾਜ ਨੂੰ ਨਤਮਸਤਕ ਹੋਇਆ ਜਾਵੇ। ਸੰਗਤ ਵਿੱਚ ਜ਼ਿੰਦਗੀ ਦੇ ਕੁਝ ਪਲ ਜਿਹੜੇ ਨੇ ਉਹ ਜ਼ਰੂਰ ਬਰ ਜ਼ਰੂਰ ਬਤੀਤ ਕੀਤੇ ਜਾਵਣ। ਭਾਈ ਗੁਰਦਾਸ ਸਾਹਿਬ ਜੀ ਨੇ ਬੜੇ ਸੋਹਣੇ ਬਚਨ ਲਿਖੇ ਨੇ। ਕਹਿੰਦੇ, ਸਾਧ ਸੰਗਤ ਭਉ ਭਾਉ ਸਹਿਜ ਬੈਰਾਗ ਹੈ। ਜਿਸ ਵੇਲੇ ਪਿਆਰਾ ਗੁਰਸਿੱਖ ਗੁਰੂ ਸੰਗਤ ਵਿੱਚ ਆਉਂਦਾ ਹੈ, ਸਹਿਜ ਅਵਸਥਾ ਮਿਲਦੀ ਏ। ਜਿਵੇਂ ਜਿਵੇਂ ਸੰਗਤ ਵਿੱਚ ਬੈਠ ਕੇ ਜੀ ਅੰਮ੍ਰਿਤ ਬਾਣੀ ਨੂੰ ਸੁਣਦਾ ਹੈ, ਫਿਰ ਅੰਦਰ ਵੈਰਾਗ ਆਉਂਦਾ ਹੈ। ਜਦੋਂ ਅੰਦਰ ਵੈਰਾਗ ਆਉਂਦਾ ਹੈ, ਫਿਰ ਜਪਦਾ ਹੈ ਸਤਿਨਾਮ ਸ਼੍ਰੀ ਵਾਹਿਗੁਰੂ। ਸਾਧ ਸੰਗਤ ਭਉ ਭਾਉ ਸਹਿਜ ਬੈਰਾਗ ਹੈ। ਗੁਰਮੁਖ ਸਹਿਜ ਸੁਭਾਉ ਸੁਰਤ ਸੋ ਜਾਗ। ਕਿਆ ਬਾਤ ਹੈ! ਕਹਿੰਦੇ ਸੰਗਤ ਵਿੱਚ ਆ ਕੇ ਸੁਭਾਅ ਵਿੱਚ ਵੀ ਤਬਦੀਲੀ ਆ ਜਾਂਦੀ ਏ, ਮਿੱਠ ਬੋਲੜਾ ਬਣ ਜਾਂਦਾ ਏ। ਸੁੱਤੀ ਹੋਈ ਸੁਰਤ ਜਿਹੜੀ ਉਹ ਸ਼ਬਦ ਵਿੱਚ ਜਾਗ ਪੈਂਦੀ ਏ। ਕਦੋਂ? ਜਦੋਂ ਸੰਗਤ ਵਿੱਚ ਆ ਕੇ ਬੈਠ ਜਾਵੇ। ਗੁਰਮੁਖ ਸਹਿਜ ਸੁਭਾਉ ਸੁਰਤ ਸੋ ਜਾਗ, ਸੁੱਤੀ ਹੋਈ ਸੁਰਤ ਜਿਹੜੀ ਉਹ ਜਾਗ ਪੈਂਦੀ ਏ। ਤੀਸਰਾ ਬੋਲ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ, ਮਧੁਰ ਬਚਨ ਅਲਾਉ ਹਉਮੈ ਤਿਆਗ ਹੈ।
ਸਤਿਗੁਰ ਮਤ ਪਰਥਾਓ ਸਦਾ ਅਨੁਰਾਗ ਹੈ। ਪੰਜਵਾਂ ਬੋਲ, ਪਿਰਮ ਪਿਆਲੈ ਸਾਓ ਮਸਤਕ ਭਾਗ ਹੈ। ਬ੍ਰਹਮ ਜੋਤ ਬ੍ਰਹਮਾਓ ਗਿਆਨ ਚਿਰਾਗ ਹੈ। ਵਾਹ ਜੀ ਵਾਹ। ਸੰਗਤ ਵਿੱਚ ਆ ਕੇ ਗਿਆਨ ਮਿਲਦਾ ਹੈ, ਉਹ ਬ੍ਰਹਮ ਦੇ ਨਾਲ ਜੋਤੀ ਜਿਹੜੀ ਉਹ ਮਿਲ ਜਾਂਦੀ ਹੈ, ਬ੍ਰਹਮ ਦਾ ਹੀ ਸਿੱਖ ਰੂਪ ਹੋ ਜਾਂਦਾ। ਬ੍ਰਹਮ ਜੋਤ ਬ੍ਰਹਮਾਓ ਗਿਆਨ ਚਿਰਾਗ ਹੈ। 20 21 ਚੜਾਓ ਸਦਾ ਸੁਹਾਗ ਹੈ। ਬਖਸ਼ਿਸ਼ਾਂ ਕੇਵਲ ਤੋਂ ਕੇਵਲ ਖਾਲਸਾ ਜੀ ਸਤਿਗੁਰੂ ਜੀ ਦੀ ਸੰਗਤ ਵਿੱਚੋਂ ਪ੍ਰਾਪਤ ਹੋਇਆ ਕਰਦੀਆਂ ਨੇ। ਗੁਰੂ ਕੀ ਅਪਾਰ ਬਖਸ਼ਿਸ਼। ਅੰਮ੍ਰਿਤ ਵੇਲੇ ਆਦਿ ਗੁਰੂ ਗ੍ਰੰਥ ਸਾਹਿਬ ਜੀ ਨੇ ਤਖਤਾਂ ਤੇ ਪ੍ਰਕਾਸ਼ਮਾਨ ਹੋ ਕੇ ਅਮੋਘ ਦੀਦਾਰ ਬਖਸ਼ੇ ਨੇ। ਸਿੰਘ ਸਾਹਿਬ ਗ੍ਰੰਥੀ ਜੀ ਨੇ ਬਹੁਤ ਹੀ ਪਿਆਰ ਵਿੱਚ ਸਤਿਗੁਰਾਂ ਦੀ ਸੇਵਾ ਨਿਭਾਈ ਏ। ਅੰਮ੍ਰਿਤ ਵੇਲੇ ਸਤਿਗੁਰੂ ਜੀ ਨੇ ਪਾਵਨ ਫੁਰਮਾਨ ਹੁਕਮਨਾਮਾ ਸਾਹਿਬ ਜੀ ਦੀ ਬਖਸ਼ਿਸ਼ ਕੀਤੀ। ਅੱਜ ਦੇ ਅੰਮ੍ਰਿਤ ਬਚਨ ਆਦਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਗੁਰ ਸੰਗਤ ਜੀ 725 ਅਤੇ 726 ਤੇ ਸਤਿਗੁਰਾਂ ਦਾ ਸ਼ਬਦ ਸੁਭਾਇਮਾਨ ਹੈ ਜੀ, ਤਲੰਗ ਰਾਗ ਹੈ। ਔਰ ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਜੀ ਮਹਾਰਾਜ, ਇੱਕ ਅਰਦਾਸ ਭਾਟ ਕੀਰਤ ਕੀ ਗੁਰ ਰਾਮਦਾਸ ਰਾਖੋ ਸਰਨਾਈ। ਸੋਢੀ ਸੁਲਤਾਨ ਦਾਤਾਰ ਕਿਰਪਾਲੂ ਜੀ, ਇੱਕ ਅਰਦਾਸ ਭਾਟ ਕੀਰਤ ਕੀ। ਕੀਰਤ ਭੱਟ ਕਹਿੰਦਾ ਮੇਰੀ ਬੇਨਤੀ ਏ ਸੱਚੇ ਪਾਤਸ਼ਾਹ ਸੋਢੀ ਸੁਲਤਾਨ, ਆਪਣੇ ਪਾਵਨ ਚਰਨਾਂ ਦੀ ਸ਼ਰਨ ਵਿੱਚ ਰੱਖ ਲਓ। ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ। ਧੰਨ ਗੁਰੂ ਰਾਮਦਾਸ ਮਹਾਰਾਜ ਬਖਸ਼ਿਸ਼ ਕਰਦੇ ਨੇ। ਆਓ ਜੀ ਅੱਜ ਦੇ ਅੰਮ੍ਰਿਤ ਬਚਨਾਂ ਨਾਲ ਸਾਂਝ ਕਰਨ ਦਾ ਯਤਨ ਕਰੀਏ। ਤਿਲੰਗ ਮਹੱਲਾ ਚੌਥਾ। ਹਰਿ ਕੀਆ ਕਥਾ ਕਹਾਣੀਆ ਗੁਰਮੀਤ ਸੁਣਾਈਆ। ਬਲਿਹਾਰੀ ਗੁਰ ਆਪਣੇ ਗੁਰ ਕਉ ਬਲ ਜਾਈਆ। ਕਥਾ ਤੋਂ ਭਾਵ ਕੀ ਹੈ? ਸ਼ਬਦ ਦਾ ਵਖਿਆਣ ਬਹੁਤ ਸਰਲ ਢੰਗ ਦੇ ਨਾਲ ਹੋ ਜਾਵੇ, ਕੀਤਾ ਜਾਵੇ। ਕਹਾਣੀਆਂ ਤੋਂ ਭਾਵ ਕੀ ਏ? ਗੁਰੂ ਦੀਆਂ ਸਾਖੀਆਂ, ਗੁਰੂ ਦਾ ਇਤਿਹਾਸ। ਜਦੋਂ ਗੁਰਸਿੱਖ ਆਪਸ ਵਿੱਚ ਮਿਲਦੇ ਨੇ ਤੇ ਸਤਿਗੁਰੂ ਮਹਾਰਾਜ ਜੀ ਦੀ ਸ਼ਬਦ ਦੀ ਵਿਚਾਰ ਕਰਦੇ ਨੇ। ਕਥਾ ਹੈ, ਕਹਾਣੀਆਂ ਗੁਰੂ ਇਤਿਹਾਸ ਦੀਆਂ ਵਿਚਾਰਾਂ ਹੁੰਦੀਆਂ ਨੇ। ਮਿਲ ਜੁਲ ਕਰਕੇ ਗੁਰੂ ਕੇ ਪਿਆਰੇ ਗੁਰਸਿੱਖ ਕਰਦੇ ਨੇ। ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਣ।
ਗੁਰੂ ਦੀਆਂ ਬਾਣੀਆਂ ਕਹਾਣੀਆਂ, ਗੁਰੂ ਦੇ ਪੁੱਤਰ ਪੋਤਰੇ ਅੰਸ ਬੰਸ ਪੀੜ੍ਹੀਆਂ ਚੱਲਦੀਆਂ ਆ ਰਹੀਆਂ ਨੇ, ਉਹ ਗੁਰੂ ਦੀਆਂ ਕਥਾਵਾਂ ਕਹਾਣੀਆਂ ਕਰਦੇ ਨੇ। ਤਾਂ ਹੀ ਤਾਂ ਸਾਹਿਬ ਜੀ ਕਹਿੰਦੇ ਬਾਣੀ ਦੀ ਕਥਾ ਦੇ ਕੁਝ ਪ੍ਰਮਾਣ ਲੈ ਲਈਏ। ਸਭ ਤੇ ਊਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁਖ ਲਥਾ। ਕੇਵਲ ਪ੍ਰਮਾਣ ਦੇਣੇ ਨੇ, ਹੁਕਮਨਾਮਾ ਲਮੇਰਾ ਏ, ਸਾਰੇ ਦੀ ਵਿਚਾਰ ਕਰਨੀ ਏ। ਸਦ ਬਲਹਾਰੀ ਤਿੰਨਾ ਜੋ ਸੁਣਤੇ ਹਰ ਕਥਾ। ਵੀ ਜਿਹੜੇ ਰੋਜ਼ਾਨਾ ਗੁਰੂ ਦੀ ਅੰਮ੍ਰਿਤ ਬਾਣੀ ਦੀ ਕਥਾ ਸੁਣਦੇ ਨੇ, ਗੁਰੂ ਅਰਜਨ ਦੇਵ ਮਹਾਰਾਜ ਬਖਸ਼ਿਸ਼ ਕਰਦੇ, ਉਹਨਾਂ ਤੋਂ ਅਸੀਂ ਬਲਹਾਰ ਜਾਂਦੇ ਹਾਂ। ਸਦ ਬਲਹਾਰੀ ਤਿੰਨਾ ਜੋ ਸੁਣਤੇ ਹਰ ਕਥਾ, ਪੂਰੇ ਤੇ ਪ੍ਰਧਾਨ ਨਿਵਾਵੈ ਪ੍ਰਭ ਮੱਥਾ। ਹਰ ਜਸ ਲਿਖੈ ਬੇਅੰਤ ਸੋ ਹੈ ਸੇ ਹਥਾ, ਚਰਨ ਪੁਨੀਤ ਪਵਿੱਤਰ ਚੱਲਹਿ ਪ੍ਰਭ ਪਥਾ। ਸੰਤਾਂ ਸੰਗ ਨਿਧਾਨ ਸਗਲਾ ਦੁੱਖ ਲੱਥਾ। ਸਾਧ ਸੰਗਤ ਦਾ ਸੰਗ ਕਰਦਿਆਂ ਸਾਰੇ ਦੁੱਖ ਲਹਿ ਜਾਂਦੇ ਨੇ। ਗੁਰੂ ਦੀ ਕਥਾ ਸ੍ਰੇਸ਼ਟ ਹੈ। ਹਰ ਗੁਣ ਪੜੀਐ, ਹਰ ਗੁਣ ਗੁਣੀਐ, ਹਰ ਹਰ ਨਾਮ ਕਥਾ ਨਿਤ ਸੁਣੀਐ, ਮਿਲ ਸਤ ਸੰਗਤ ਹਰ ਗੁਣ ਗਾਏ, ਜਗ ਭੌਜਲ ਦੁੱਤਰ ਤਰੀਐ ਜੀਓ। ਜਿਸ ਵੇਲੇ ਗੁਰੂ ਦੀਆਂ ਕਥਾ ਕਹਾਣੀਆਂ ਸਾਖੀਆਂ ਇਤਿਹਾਸ ਚੱਲਦੇ ਨੇ, ਗੁਰੂ ਦੇ ਗੁਰਸਿੱਖ ਸੁਣਦੇ ਨੇ, ਕੁਝ ਕਹਿੰਦੇ ਨੇ, ਤੇ ਜਿਵੇਂ ਜਿਵੇਂ ਕਥਾ ਕਹਾਣੀਆਂ ਦੀ ਵਿਚਾਰ ਚੱਲਦੀ ਅੰਦਰ ਵੈਰਾਗ ਆਉਂਦਾ ਹੈ। ਤੇ ਜਦੋਂ ਵੈਰਾਗ ਆਉਂਦਾ ਹੈ, ਸਿੱਖ ਬਹੁਤ ਪਿਆਰ ਵਿੱਚ ਬਚਨ ਕਹਿੰਦਾ, ਬਲਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ। ਦਿਨ ਹੈ ਰਾਤ ਹੈ, ਮੈਂ ਲੱਖਾਂ ਹੀ ਵਾਰ ਹਜ਼ਾਰਾਂ ਹੀ ਵਾਰ ਗੁਰੂ ਤੋਂ ਬਲਹਾਰ ਬਲਹਾਰ ਕੁਰਬਾਨ ਜਾਨਾ। ਜਦੋਂ ਗੁਰੂ ਦੀਆਂ ਕਥਾ ਕਹਾਣੀਆਂ ਸੁਣੋਗੇ, ਅੰਦਰ ਵੈਰਾਗ ਆਵੇਗਾ ਤੇ ਕੁਝ ਅੰਦਰ ਸਹਿਜ ਵੀ ਆਵੇਗਾ ਤੇ ਗੁਰੂ ਨਾਲ ਪ੍ਰੀਤੀ ਵੀ ਬਣੇਗੀ। ਜਦੋਂ ਤੁਸੀਂ ਕਹਾਣੀ ਸਾਖੀ ਸੁਣੋਗੇ ਕਿਵੇਂ ਕਲਗੀਆਂ ਵਾਲੇ ਪਾਤਸ਼ਾਹ ਜੀ ਨੇ ਪਰਿਵਾਰ ਵਾਰਿਆ ਏ, ਢਹਿੰਦੇ ਦੇਸ਼ ਦਾ ਜਦੋਂ ਸਹਾਰਾ ਨਹੀਂ ਸੀ ਪਿਤਾ, ਉਦੋਂ ਇਸ ਦੇਸ਼ ਤੋਂ ਵਾਰਿਆ ਮੈਂ। ਮਾਤਾ ਗੁਜਰ ਕੌਰ ਸਰਹੰਦ ਵਿੱਚ ਗੁਜਰੀ, ਸਮਾਂ ਗੁਜ਼ਾਰਿਆ ਜਿਵੇਂ ਗੁਜ਼ਾਰਿਆ ਮੈਂ। ਚਾਰ ਪੁੱਤਰ ਬਖਸ਼ੇ ਸਨ ਪਰਮਾਤਮਾ ਨੇ, ਜੋੜਾ ਜੋੜਾ ਕਰਕੇ ਉਹ ਵੀ ਵਾਰਿਆ ਮੈਂ। ਮਤ ਤੁਸੀਂ ਸ਼ਹਿਨਸ਼ਾਹ ਕਹੋ ਸਿੱਖੋ, ਕਿਸਤਾ ਨਾਲ ਤਾਂ ਕਰਜ਼ਾ ਉਤਾਰਿਆ ਮੈਂ। ਜਦੋਂ ਇਹ ਬੋਲ ਸੁਣੋਗੇ ਤੇ ਬਲਹਾਰੀ ਆਪੇ ਹੀ ਜਾਓਗੇ ਵੀ ਇਹ ਕੁਰਬਾਨੀਆਂ ਖਾਲਸੇ ਵਾਸਤੇ ਹੋਈਆਂ ਨੇ। ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਵੇ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਇਹ ਜਦੋਂ ਕਹਾਣੀਆਂ ਸੁਣੋਗੇ ਫਿਰ ਕਹੋਗੇ ਗੁਰੂ ਤੁਹਾਥੋਂ ਬਲਹਾਰ ਜਾਂਦੇ ਹਾਂ, ਕੁਰਬਾਨ ਜਾਂਦੇ ਹਾਂ। ਫਿਰ ਪਿਆਰ ਵਿੱਚ ਸਿੱਖ ਕਵੇਗਾ, ਆਏ ਮਿਲ ਗੁਰ ਸਿੱਖ ਆਏ ਮਿਲ ਤੂੰ ਮੇਰੇ ਗੁਰੂ ਕੇ ਪਿਆਰੇ।
ਹੇ ਮੇਰੇ ਗੁਰੂ ਨਾਲ ਪਿਆਰ ਕਰਨ ਵਾਲਿਆ ਸਿੱਖਾ, ਮੈਨੂੰ ਆ ਮਿਲ। ਜਦੋਂ ਤੇਰੇ ਨਾਲ ਮਿਲਾਂਗਾ ਤਾਂ ਫਿਰ ਕਥਾ ਕਹਾਣੀਆਂ ਦਾ ਵਰਤਲਾਪ ਹੋਵੇਗਾ। ਗੁਰ ਸਿੱਖਾਂ ਕੀ ਹਰ ਧੂੜ ਦੇਹ, ਹਮ ਪਾਪੀ ਭੀ ਗਤ ਪਾਹੇ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ, ਰੱਬਾ ਕਿਤੇ ਕਿਰਪਾ ਕਰਦੇ, ਮੈਂ ਆਪਣੇ ਖੱਲੜੇ ਨੂੰ ਉਧੇੜ ਕੇ ਇਹਦੇ ਚੋੜਾ ਬਣਾ ਕੇ ਤੇ ਮੈਂ ਗੁਰਸਿੱਖਾਂ ਦੇ ਚਰਨੀ ਪਵਾ ਦਿਆਂ ਜਿਹੜੇ ਰੋਜ਼ਾਨਾ ਸੰਗਤ ਵਿੱਚ ਆਉਂਦੇ ਨੇ। ਸਿਰ ਉੱਚਾ ਨੀਵੇਂ ਚਰਨ, ਸਿਰ ਪੈਰੀ ਪਾਂਧੇ, ਮੂੰਹ ਅੱਖੀ ਨੱਕ ਕੰਨ ਹੱਥ ਦੇਹ ਭਾਰ ਉਚਾਂਦੇ, ਸਭ ਚਿਹਨ ਛੱਡ ਪੂਜਿਅਣ ਕੌਣ ਕਰਮ ਕਮਾਂਦੇ। ਗੁਰ ਸਰਣੀ ਸਾਧ ਸੰਗਤੀ ਨਿਤ ਚੱਲ ਚੱਲ ਜਾਂਦੇ, ਮੇਰੀ ਖੱਲੋਂ ਮੌਜੜੇ ਗੁਰ ਸਿੱਖ ਹਢਾਂਦੇ। ਮਸਤਕ ਲੱਗੇ ਸਾਧ ਰੇਨ ਵਡ ਭਾਗ ਜਿਨ੍ਹਾਂ ਦੇ। ਆਏ ਮਿਲ ਗੁਰ ਸਿੱਖ ਆਏ ਮਿਲ, ਤੂੰ ਮੇਰੇ ਗੁਰੂ ਕੇ ਪਿਆਰੇ। ਰਹਾਉ। ਹਰ ਕੇ ਗੁਣ ਹਰ ਭਾਵੰਦੇ ਸੇ ਗੁਰੂ ਤੇ ਪਾਏ, ਜਿਨ ਗੁਰ ਕਾ ਭਾਣਾ ਮੰਨਿਆ ਤਿਨ ਘੁੰਮ ਘੁੰਮ ਜਾਏ। ਹਾਂਜੀ, ਆਖੋ ਜੀ ਸਤਨਾਮ ਸ਼੍ਰੀ ਵਾਹਿਗੁਰੂ। ਜਿਹੜੇ ਪਿਆਰੇ ਗੁਰਸਿੱਖ ਨੇ ਉਹਨਾਂ ਨੂੰ ਵਾਹਿਗੁਰੂ ਨਿਰੰਕਾਰ ਜੀ ਦੇ ਗੁਣ ਚੰਗੇ ਲੱਗਦੇ ਨੇ, ਪਰ ਗੁਣਾਂ ਦੀ ਪ੍ਰਾਪਤੀ ਕਿੱਥੋਂ ਹੁੰਦੀ ਏ? ਗੁਰੂ ਤੇ ਪਾਏ, ਗੁਰੂ ਤੋਂ ਹੀ ਮਿਲਨੇ ਨੇ। ਜਿਨ ਗੁਰ ਕਾ ਭਾਣਾ ਮੰਨਿਆ, ਭਾਣੇ ਦਾ ਅਰਥ ਹੈ ਹੁਕਮ ਆਗਿਆ ਗੁਰੂ ਦੀ। ਜਿਨ੍ਹਾਂ ਨੇ ਗੁਰੂ ਦੇ ਭਾਣੇ ਕੇ ਹੁਕਮ ਨੂੰ ਆਗਿਆ ਨੂੰ ਮੰਨਿਆ ਏ, ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ, ਉਹਨਾਂ ਪਿਆਰਿਆਂ ਤੋਂ ਵਾਰੀ ਕੁਰਬਾਨ ਜਾਈਏ। ਗੁਰੂ ਰਾਮਦਾਸ ਮਹਾਰਾਜ ਨੇ ਕਿੰਨਾ ਕੁ ਹੁਕਮ ਮੰਨਿਆ। ਇੱਕ ਪਾਸੇ ਭਾਈ ਰਾਮਾ ਜੀ ਥੜਾ ਬਣਾ ਰਹੇ, ਮੁੱਕਦੀ ਗੱਲ ਕਰਾਂ, ਇੱਕ ਪਾਸੇ ਭਾਈ ਜੇਠਾ ਬਣਾ ਰਹੇ ਨੇ। ਗੁਰੂ ਅਮਰਦਾਸ ਮਹਾਰਾਜ ਭਾਈ ਜੇਠੇ ਵੱਲੇ ਆਉਂਦੇ ਨੇ, ਕਹਿੰਦੇ ਥੜਾ ਚੰਗਾ ਨਹੀਂ ਬਣਿਆ, ਗਰੀਬ ਨਿਵਾਜ ਕਿਰਪਾ ਕਰਕੇ ਆਪ ਵਰਤ ਕੇ ਬਣਾ ਲਿਓ। ਜਿਸ ਵੇਲੇ ਰਾਮੇ ਵੱਲੇ ਜਾਂਦੇ, ਕਹਿੰਦੇ ਨਹੀਂ ਬਣਿਆ ਚੰਗਾ। ਥੋੜਾ ਜਿਹਾ ਅੰਦਰ ਮਹਿਸੂਸ ਹੋਇਆ, ਮੈਂ ਤੇ ਪੂਰਾ ਤਾਣ ਲਾ ਦਿੱਤਾ, ਕੱਲ ਫਿਰ ਬਣਾ ਦਿਆਂਗਾ। ਫਿਰ ਅਗਲੇ ਦਿਨ ਰਾਮੇ ਵੱਲੇ ਜਾਂਦੇ, ਕਹਿੰਦੇ ਅੱਜ ਫਿਰ ਨਹੀਂ ਬਣਿਆ। ਜੇਠੇ ਵੱਲੇ ਜਦੋਂ ਆਉਂਦੇ ਨੇ, ਹੱਥ ਤੇ ਹੱਥ ਤਾੜੀ ਮਾਰ ਕੇ ਕਹਿੰਦੇ ਅੱਜ ਤੇ ਕੱਲ ਨਾਲੋਂ ਵੀ ਨਹੀਂ ਸਹੀ ਬਣਿਆ, ਕੁਝ ਗਿਲਾ ਸ਼ਿਕਵਾ ਨਹੀਂ। ਤੀਜੇ ਦਿਨ ਆਉਂਦੇ ਨੇ ਰਾਮੇ ਨੂੰ, ਕਹਿੰਦੇ ਰਾਮਿਆ ਅੱਜ ਫੇਰ ਨਹੀਂ ਉਹ ਬਣਿਆ। ਕਹਿੰਦਾ ਜੀ ਆ ਲਓ ਕੜਾਈਆ ਤੇ ਆ ਲਓ ਮਸਾਲਾ ਬਾਲਟਾ, ਆ ਲਓ ਕਾਂਡੀ, ਮੇਥੋਂ ਨਹੀਂ ਜੇ ਬਣਦਾ, ਤੁਹਾਨੂੰ ਚੇਤਾ ਭੁੱਲ ਜਾਂਦਾ, ਮੈਂ ਤੇ ਉਦਾਂ ਦਾ ਹੀ ਬਣਾਉਣਾ ਜਿਵੇਂ ਦੱਸਦੇ ਹੋ। ਤੇ ਜੇਠੇ ਵੱਲੇ ਜਾਂਦੇ, ਜੇਠਿਆ ਨਹੀਂ ਚੰਗਾ ਬਣਿਆ। ਤਾਂ ਧੰਨ ਗੁਰੂ ਰਾਮਦਾਸ ਜਿਨ੍ਹਾਂ ਨੇ ਬਣਨਾ, ਕਹਿੰਦੇ ਮਹਾਰਾਜ ਤੂੰ ਸਮਰੱਥ ਵੱਡਾ, ਮੇਰੀ ਮੱਤ ਥੋਰੀ ਰਾਮ। ਆਗਿਆ ਮੰਨਦੇ ਨੇ ਤੇ ਗੁਰੂ ਅਮਰਦਾਸ ਘੁੱਟ ਕੇ ਗਲ ਵਕੜੀ ਵਿੱਚ ਲੈ ਲੈਂਦੇ, ਤੂੰ ਆਗਿਆ ਨੂੰ ਮੰਨ ਲਿਆ। ਜਿਨ੍ਹਾਂ ਨੇ ਆਗਿਆ ਨੂੰ ਮੰਨਿਆ ਹੈ, ਉਹਨਾਂ ਤੋਂ ਭਾਈ ਕੁਰਬਾਨ ਜਾਈਏ। ਜਿਨ ਸਤਿਗੁਰ ਪਿਆਰਾ ਦੇਖਿਆ ਤਿਨ ਕਉ ਹਉ ਵਾਰੀ, ਜਿਨ ਗੁਰ ਕੀ ਕੀਤੀ ਚਾਕਰੀ ਤਿਨ ਸਦ ਬਲਿਹਾਰੀ। ਜਿਨ੍ਹਾਂ ਨੇ ਸਤਿਗੁਰਾਂ ਦੇ ਦੀਦਾਰ ਕਰਦੇ ਹੋ, ਜਿੰਨੇ ਤੁਸੀਂ ਗੁਰਸਿੱਖ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਦੇ ਹੋ, ਉਹਨਾਂ ਤੋਂ ਵਾਰਨੇ ਕੁਰਬਾਨ ਜਾਈਏ। ਸਾਹਿਬ ਜੀ ਕਹਿੰਦੇ, ਜਿਨ ਗੁਰ ਕੀ ਕੀਤੀ ਚਾਕਰੀ, ਜਿਨ੍ਹਾਂ ਨੇ ਗੁਰੂ ਦੀ ਚਾਕਰੀ ਕੇ ਸੇਵਾ ਕੀਤੀ ਹੈ, ਤਿਨ ਸਦ ਬਲਿਹਾਰੀ, ਉਹਨਾਂ ਤੋਂ ਵੀ ਬਲਿਹਾਰ ਜਾਈਏ। ਗੁਰ ਪੀਰਾਂ ਕੀ ਚਾਕਰੀ ਮਹਾ ਕਰੜੀ ਸੁਖ ਸਾਰ। ਹਰ ਹਰ ਤੇਰਾ ਨਾਮ ਹੈ ਦੁਖ ਮੇਟਨ ਹਾਰਾ, ਗੁਰ ਸੇਵਾ ਤੇ ਪਾਈਐ ਗੁਰਮੁਖ ਨਿਸਤਾਰਾ। ਹਰ ਮੀਨ ਪ੍ਰਮਾਤਮਾ, ਹਰ ਮੀਨ ਹਰਨ ਵਾਲਾ ਦੁੱਖਾਂ ਨੂੰ, ਦੁੱਖਾਂ ਦਾ ਨਾਸ ਕਰਨ ਵਾਲਾ ਪ੍ਰਮਾਤਮਾ ਦਾ ਨਾਮ। ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਰਾਮਚੰਦ ਕੀ ਲਸ਼ਟਕਾ ਜਿਨ ਮਾਰਿਆ ਰੋਗ, ਤੁਹਾਡਾ ਨਾਮ ਦੁੱਖਾਂ ਨੂੰ ਖਤਮ ਕਰਨ ਵਾਲਾ ਏ। ਗੁਰ ਸੇਵਾ ਤੇ ਪਾਈਐ, ਇਹ ਨਾਮ ਦੀ ਦਾਤ ਕਿੱਥੋਂ ਮਿਲਦੀ? ਗੁਰੂ ਦੀ ਟਹਿਲ ਕੀਤਿਆਂ। ਗੁਰਮੁਖ ਨਿਸਤਾਰਾ, ਗੁਰਮੁਖ ਟਹਿਲ ਸੇਵਾ ਕਰਦੇ ਨਾਮ ਜਪਦੇ ਨੇ ਤੇ ਸੰਸਾਰ ਸਮੁੰਦਰ ਤੋਂ ਤਰ ਜਾਂਦੇ ਹਨ ਜੀ। ਜੋ ਹਰ ਨਾਮ ਧਿਆਇਂਦੇ ਤੇ ਤੇ ਜਨ ਪਰਵਾਨਾ, ਤਿਨ ਵਿਟੋ ਨਾਨਕ ਵਾਰਿਆ ਸਦਾ ਸਦਾ ਕੁਰਬਾਨਾ। ਵੀ ਜਿਹੜੇ ਹਰ ਸਵਾਸ ਨਾਲ ਵਾਹਿਗੁਰੂ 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 ਜਪਦੇ ਨੇ, ਉਹ ਗੁਰੂ ਦਰ ਤੇ ਪ੍ਰਵਾਨ ਹੋ ਜਾਂਦੇ ਨੇ। ਉਹਨਾਂ ਤੋਂ ਸਦਾ ਕੁਰਬਾਨ ਜਾਈਏ, ਸਦਕੇ ਜਾਂਦੇ ਹਾਂ। ਸਾ ਹਰ ਤੇਰੀ ਉਸਤਤ ਹੈ ਜੋ ਹਰ ਪ੍ਰਭ ਭਾਵੈ, ਜੋ ਗੁਰਮੁਖ ਪਿਆਰਾ ਸੇਵੰਦੇ ਤਿਨ ਹਰ ਫਲ ਪਾਵੈ। ਅਸਲ ਵਿੱਚ ਉਹ ਉਸਤਤ ਕੀਤੀ ਹੋਈ ਪ੍ਰਵਾਨ ਏ ਜਿਹੜੀ ਪ੍ਰਮਾਤਮਾ ਨੂੰ ਭਾ ਜਾਵੇ। ਤੂੰ ਉਸਤਤ ਕਰੀ ਚੱਲ, ਇੱਕ ਦਿਨ ਨੂੰ ਪ੍ਰਮਾਤਮਾ ਨੂੰ ਭਾ ਜਾਵੇਂਗਾ। ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਜੋ ਗੁਰਮੁਖ ਪਿਆਰਾ ਸੇਵਦੇ, ਜਿਹੜੇ ਪਿਆਰੇ ਦੀ ਸੇਵਾ ਕਰਦੇ ਨੇ, ਤਿਨ ਹਰ ਫਲ ਪਾਵੈ, ਉਹਨਾਂ ਨੂੰ ਸ਼ੁਭ ਫਲਾਂ ਦੀ ਦਾਤ ਪ੍ਰਾਪਤ ਹੁੰਦੀ ਹੈ। ਜਿਨ੍ਹਾਂ ਹਰ ਸੇਤੀ ਪਿਰਹੜੀ ਤਿੰਨਾ ਜੀ ਪ੍ਰਭ ਨਾਲੇ, ਓਏ ਜਪ ਜਪ ਪਿਆਰਾ ਜੀਵਦੇ ਹਰ ਨਾਮ ਸਮਾਲੇ। ਪਿਰਹੜੀ ਤੋਂ ਭਾਵ ਕੇ ਪ੍ਰੀਤੀ, ਜਿਨ੍ਹਾਂ ਦੀ ਪ੍ਰਮਾਤਮਾ ਵਾਹਿਗੁਰੂ ਜੀ ਨਾਲ ਬਾਣੀ ਨਾਲ ਪ੍ਰੀਤੀ ਲੱਗ ਗਈ ਏ, ਉਹ ਪ੍ਰਮਾਤਮਾ ਨੂੰ ਸਦਾ ਅੰਗ ਸੰਗ ਜਾਣਦੇ ਨੇ। ਮੈਂ ਸਤਿਗੁਰ ਸੇਤੀ ਪਿਰਹੜੀ ਕਿਉ ਗੁਰ ਬਿਨ ਜੀਵਾਂ ਮਾਉ, ਮੈਂ ਗੁਰਬਾਣੀ ਆਧਾਰ ਹੈ ਗੁਰਬਾਣੀ ਲਾਗ ਰਹਾਉ। ਜਪ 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 ਕੇ ਪਿਆਰੇ ਨੂੰ ਜੀਉਂਦੇ ਨੇ, ਹਰ ਵੇਲੇ ਨਾਮ ਦੀ ਸੰਭਾਲ ਕਰਦੇ ਨੇ ਜੀ। ਜਿਨ ਗੁਰਮੁਖ ਪਿਆਰਾ ਸੇਵਿਆ ਤਿਨ ਕੋ ਘੁਮ ਜਾਇਆ, ਓਏ ਆਪ ਛੁਟੇ ਪਰਵਾਰ ਸਿਉ ਸਭ ਜਗਤ ਛਡਾਇਆ।
ਜਿਨ੍ਹਾਂ ਨੇ ਮੇਰੇ ਪਿਆਰੇ ਜੀ ਦੀ ਸੇਵਾ ਕੀਤੀ ਹੈ ਗੁਰਮੁਖ ਬਣ ਕੇ, ਉਹਨਾਂ ਤੋਂ ਬਲਿਹਾਰ ਜਾਈਏ। ਗੁਰੂ ਸਵਾਰੀ ਸੰਗਤ ਜੀ, ਉਹ ਸੰਸਾਰ ਤੋਂ ਆਪ ਤੇ ਛੁੱਟ ਗਏ ਨੇ, ਜੀਵਨ ਮੁਕਤ ਹੋ ਗਏ ਨੇ, ਪਰ ਗੁਰੂ ਦੀ ਐਡੀ ਵੱਡੀ ਕਿਰਪਾ ਵਰਤੀ ਏ, ਉਹ ਆਪਣੇ ਪਰਿਵਾਰ ਨੂੰ ਵੀ ਛਡਾ ਲੈਂਦੇ ਨੇ। ਗੁਰ ਪਿਆਰੇ ਹਰ ਸੇਵਿਆ, ਗੁਰ ਧੰਨ ਗੁਰ ਧੰਨੋ, ਗੁਰ ਹਰ ਮਾਰਗ ਦੱਸਿਆ, ਗੁਰ ਪੁੰਨ ਵੱਡ ਪੁੰਨੋ। ਜਿਨ੍ਹਾਂ ਨੇ ਪਿਆਰੇ ਗੁਰੂ ਨੂੰ ਸੇਵਿਆ ਹੈ, ਸਾਹਿਬ ਜੀ ਕਹਿੰਦੇ ਉਹ ਧੰਨ ਹੈ, ਗੁਰੂ ਵੀ ਧੰਨ ਹੈ। ਕਿਉਂਕਿ ਗੁਰੂ ਧੰਨ ਕਿਉਂ ਹੈ? ਗੁਰੂ ਨੇ ਵੱਡਾ ਪੁੰਨ ਕੀਤਾ ਏ। ਕੋਈ ਦੁਨੀਆ ਦੇ ਵਿੱਚ ਦਾਨ ਕਰਕੇ, ਦੁੱਧ ਦਾਨ ਕਰਕੇ, ਕੋਈ ਮਾਇਆ ਦਾਨ ਕਰਕੇ, ਕੁਝ ਹੋਰ ਵਸਤੂਆਂ ਦਾਨ ਕਰਕੇ, ਕੋਈ ਆਟਾ ਸੀਧਾ ਦਾਲਾਂ ਦਾਨ ਕਰਕੇ ਕਹਿੰਦਾ ਪੁੰਨ ਕਰ ਆਇਆ। ਪਰ ਗੁਰੂ ਨੇ ਬਹੁਤ ਵੱਡਾ ਸਾਨੂੰ ਦਾਨ ਦਿੱਤਾ ਏ, ਜੋ ਗਿਆਨ ਅਤੇ ਵੈਰਾਗ ਦਾ ਹਰ ਮਾਰਗ ਰਸਤਾ ਦਿਖਾ ਦਿੱਤਾ। ਇਹ ਕੇਵਲ ਗੁਰੂ ਹੀ ਦਾਨ ਬਖਸ਼ੇਗਾ। ਜੋ ਗੁਰਸਿੱਖ ਗੁਰ ਸੇਵੰਦੇ ਸੇ ਪੁੰਨ ਪਰਾਣੀ, ਜਨ ਨਾਨਕ ਤਿਨ ਕੋ ਵਾਰਿਆ ਸਦ ਸਦ ਸਦਾ ਸਦਾ ਕੁਰਬਾਣੀ। ਜਿਹੜੇ ਗੁਰਸਿੱਖ ਗੁਰੂ ਦੀ ਸੇਵਾ ਕਰਦੇ ਨੇ, ਸਭ ਤੋਂ ਵੱਡਾ ਪੁੰਨ ਕਰਮ ਏ ਜੀ। ਸਾਹਿਬ ਜੀ ਕਹਿੰਦੇ ਜਨ ਨਾਨਕ ਤਿਨ ਕੋ ਵਾਰਿਆ, ਅਸੀਂ ਭਈ ਉਹਨਾਂ ਤੋਂ ਵਾਰਨੇ ਕੁਰਬਾਨ ਜਾਂਦੇ ਹਾਂ ਜਿਹੜੇ ਹਮੇਸ਼ਾ ਗੁਰੂ ਨੂੰ ਅੰਗ ਸੰਗ ਜਾਣ ਕੇ ਤੇ ਗੁਰੂ ਦੀ ਟਹਿਲ ਕਰਦੇ ਨੇ। ਗੁਰਮੁਖ ਸਖੀ ਸਹੇਲੀਆ ਸੇ ਆਪ ਹਰ ਪਾਈਆ, ਹਰ ਦਰਗਹਿ ਪੈਨਾਈਆ ਹਰ ਆਪ ਗਲ ਲਾਈਆ। ਗੁਰਮੁਖ ਸਖੀ ਸਹੇਲੀਆ, ਮੇਰੀ ਸਖੀਓ ਸਹੇਲੜੀਓ, ਮੇਰਾ ਪਿਰ ਵਣਜਾਰਾ ਰਾਮ। ਜਿਹੜੀਆਂ ਐਸੀਆਂ ਸਖੀਆਂ ਨੇ ਸਤ ਸੰਗਤ ਰੂਪੀ ਪਾਤਸ਼ਾਹ ਜੀ ਬਖਸ਼ਿਸ਼ ਕਰਦੇ, ਉਹ ਮਿਲ ਕੇ ਜਸ ਕਰਦੀਆਂ ਨੇ ਤੇ ਜਿਸ ਵੇਲੇ ਪ੍ਰਮਾਤਮਾ ਦੀ ਦਰਗਾਹ ਵਿੱਚ ਜਾਂਦੀਆਂ ਨੇ, ਦਰਗਹਿ ਪਹਿਨਾਈਆ, ਪਹਿਨਾਈਆ ਤੋਂ ਭਾਵ ਉਹਨਾਂ ਨੂੰ ਸਿਰਪਾਉ ਦੀ ਬਖਸ਼ਿਸ਼ ਹੁੰਦੀ ਹੈ। ਆਪ ਗਲ ਲਾਈਆਂ, ਉਹ ਗੁਰੂ ਆਪ ਉਹਨਾਂ ਨੂੰ ਆਪਣੇ ਗਲ ਲਾ ਲੈਂਦਾ। ਆਪਾਂ ਅਰਦਾਸ ਕਰਨੀ ਏ, ਹਉ ਤੁਮਰੀ ਕਰੋ ਨਿਤ ਆਸ, ਪ੍ਰਭ ਮੋਹਿ ਕਬ ਗਲ ਲਾਵੇਂਗੇ। ਜੋ ਗੁਰਮੁਖ ਨਾਮ ਧਿਆਇਂਦੇ ਤਿਨ ਦਰਸ਼ਨ ਦੀਜੈ, ਹਮ ਤਿਨ ਕੇ ਚਰਨ ਪਖਾਲਦੇ ਧੂੜ ਘੋਲ ਘੋਲ ਪੀਜੈ। ਵੀ ਜਿਹੜੇ ਨਾਮ ਜਪਦੇ ਨੇ, ਸਤਿਗੁਰੂ ਬਖਸ਼ਿਸ਼ ਕਰਦੇ, ਉਹਨਾਂ ਨੂੰ ਆਪਣੇ ਦੀਦਾਰ ਦਿੰਦੇ ਨੇ। ਜਿਨ੍ਹਾਂ ਨੂੰ ਦੀਦਾਰ ਹੋ ਗਏ ਨੇ, ਨਾਮ ਜਪਦੇ ਨੇ, ਉਹਨਾਂ ਦੇ ਚਰਨਾਂ ਨੂੰ ਧੋ ਲਈਏ, ਉਹਨਾਂ ਦੀ ਧੂੜ ਵੀ ਘੋਲ ਕੇ ਛਕ ਲੈਣਾ ਕਰੀਏ। ਪਾਨ ਸੁਪਾਰੀ ਖਾਤੀਆ ਮੁਖ ਬੀੜੀ ਲਾਈਆ, ਹਰ ਹਰ ਕਦੇ ਨਾ ਚੇਤਿਓ ਜਮ ਪਕੜ ਚਲਾਈਆ। ਨਾਮ ਬਾਣੀ ਸੰਗਤ ਤੋਂ ਦੂਰ ਨਸ਼ਿਆਂ ਕੁਰਾਹਿਆਂ ਵਿੱਚ ਪੈ ਚੁੱਕੇ ਨੇ, ਨਸ਼ਿਆਂ ਵਿੱਚ ਮਸਤ ਨੇ, ਪਾਨ ਸੁਪਾਰੀ ਬੀੜੀਆਂ ਨਸ਼ਿਆਂ ਵਿੱਚ ਗਲਤਾਨ ਹੋ ਗਏ ਨੇ, ਕਦੇ ਨਾਮ ਨੂੰ ਚੇਤੇ ਨਹੀਂ ਕਰਦੇ, ਅੰਤ ਨੂੰ ਜਮ ਅੱਗੇ ਲਾ ਕੇ ਲੈ ਕੇ ਜਾਵੇਗਾ। ਜਿਨ ਹਰ ਨਾਮਾ ਹਰ ਚੇਤਿਆ ਹਿਰਦੈ ਉਰ ਧਾਰੇ, ਤਿਨ ਜਮ ਨੇੜ ਨ ਆਵਈ ਗੁਰ ਸਿੱਖ ਗੁਰ ਪਿਆਰੇ। ਵੀ ਜਿਨ੍ਹਾਂ ਨੇ ਨਾਮ ਨੂੰ ਚੇਤੇ ਕੀਤਾ ਹੈ, ਨਾਮ ਨੂੰ ਹਿਰਦੇ ਵਿੱਚ ਰੱਖਿਆ ਹੈ, ਤਿਨ ਜਮ ਨੇੜ ਨ ਆਵਈ, ਵੀ ਉਹਨਾਂ ਕੋਲ ਜਮ ਨੇੜੇ ਨਹੀਂ ਆਉਂਦਾ। ਉਹ ਕਿਹੜੇ ਪਿਆਰੇ ਗੁਰਸਿੱਖ ਨੇ, ਗੁਰੂ ਨਾਲ ਪਿਆਰ ਕਰਨ ਵਾਲੇ ਨੇ। ਹਰ ਕਾ ਨਾਮ ਨਿਧਾਨ ਹੈ ਕੋਈ ਗੁਰਮੁਖ ਜਾਣੈ, ਨਾਨਕ ਜਿਨ ਸਤਿਗੁਰ ਭੇਟਿਆ ਰੰਗ ਰਲੀਆਂ ਮਾਣੈ। ਭਈ ਗੁਰੂ ਹੀ ਨਾਮ ਦਾ ਖਜ਼ਾਨਾ ਹੈ। ਗੁਰਮੁਖਾਂ ਨੂੰ ਇਸ ਗੱਲ ਦਾ ਗਿਆਨ ਆ ਗਿਆ ਏ। ਨਾਨਕ ਜਿਨ ਸਤਿਗੁਰ ਭੇਟਿਆ, ਜਿਨ੍ਹਾਂ ਨੂੰ ਸਤਿਗੁਰੂ ਜੀ ਨਾਲ ਮਿਲਾਪ ਹੋ ਗਿਆ ਏ, ਗੁਰੂ ਨਾਲ ਮਿਲ ਕੇ ਗੁਰੂ ਦੇ ਆਨੰਦ ਨੂੰ ਮਾਣਦੇ ਨੇ। ਸਤਿਗੁਰ ਦਾਤਾ ਆਖੀਐ ਤੁਸ ਕਰੇ ਪਸਾਉ, ਹਉ ਗੁਰ ਵਿਟੋਂ ਸਦ ਵਾਰਿਆ ਜਿਨ ਦਤੜਾ ਨਾਉ। ਸਤਿਗੁਰੂ ਦਾਤੇ ਨੇ, ਪ੍ਰਸੰਨ ਹੋ ਕੇ ਬਖਸ਼ਿਸ਼ਾਂ ਕਰਦੇ ਨੇ। ਗੁਰੂ ਤੋਂ ਸਦਾ ਵਾਰਨੇ ਬਲਿਹਾਰਨੇ ਜਾਣਾ ਏ, ਜਿਨ੍ਹਾਂ ਨੇ ਬਖਸ਼ਿਸ਼ ਕਰਕੇ ਹਿਰਦੇ ਵਿੱਚ ਰਸਨਾ ਤੇ ਬਖਸ਼ਿਆ ਸਤਨਾਮ ਸ਼੍ਰੀ ਵਾਹਿਗੁਰੂ। ਸੋ ਧੰਨ ਗੁਰੂ ਸਾਬਾਸ ਹੈ ਹਰ ਦੇ ਸਨੇਹਾ, ਹਉ ਵੇਖ ਵੇਖ ਗੁਰੂ ਵਿਗਸਿਆ ਗੁਰ ਸਤਿਗੁਰ ਦੇਹਾ। ਸੋ ਧੰਨ ਗੁਰੂ, ਗੁਰੂ ਧੰਨ ਹੈ, ਸ਼ਾਬਾਸ਼ ਹੈ, ਜੋ ਆਪਣੇ ਸੇਵਕਾਂ ਨੂੰ ਸ਼ਾਬਾਸ਼ ਦਿੰਦੇ ਨੇ ਔਰ ਨਾਲ ਪ੍ਰਮਾਤਮਾ ਦਾ ਸੁਨੇਹਾ ਦਿੰਦੇ ਨੇ। ਹਉ ਵੇਖ ਵੇਖ, ਜਗਿਆਸੂ ਕਹਿੰਦਾ ਮੈਂ ਗੁਰੂ ਦੇ ਦੀਦਾਰ ਕਰ ਕਰਕੇ ਪ੍ਰਸੰਨ ਹੁੰਨਾ ਹਾਂ। ਜਦੋਂ ਗੁਰਸਿੱਖ ਆ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਦਾ ਏ, ਉਹਦੇ ਅੰਦਰ ਖੇੜਾ ਆ ਜਾਂਦਾ ਏ। ਸੰਗਤ ਵਿੱਚ ਬੈਠਦਾ ਏ, ਕਹਿੰਦਾ ਜੀ ਅੱਜ ਦਿਨ ਭਲਾ ਆਇਆ, ਅੱਜ ਮੈਨੂੰ ਸੰਗਤ ਵਿੱਚ ਆ ਕੇ ਟਿਕਾ ਮਿਲ ਗਿਆ, ਗੁਰੂ ਗ੍ਰੰਥ ਸਾਹਿਬ ਦੇ ਦੀਦਾਰ ਹੋ ਗਏ ਨੇ। ਗੁਰ ਰਸਨਾ ਅੰਮ੍ਰਿਤ ਬੋਲਦੀ ਹਰ ਨਾਮ ਸੁਹਾਵੀ। ਨਾਮ ਜਪਣ ਵਾਲਿਆਂ ਦੀ ਰਸਨਾ ਹਮੇਸ਼ਾ ਅੰਮ੍ਰਿਤ ਨਾਮ ਨੂੰ ਬੋਲਦੀ, ਉਹਨਾਂ ਦੀ ਰਸਨਾ ਸੋਭਨੀਕ ਹੋ ਗਈ ਏ। ਸੂਚੀ ਪਈ ਰਸਨਾ ਨਾਮ ਕਹਿਤ ਗੋਬਿੰਦ ਕਾ, ਜਿਨ ਸੁਣ ਸਿੱਖਾ ਗੁਰ ਮੰਨਿਆ ਤਿੰਨਾ ਭੁੱਖ ਸਭ ਜਾਵੀ। ਜਿਨ੍ਹਾਂ ਨੇ ਨਾਮ ਨੂੰ ਸੁਣਿਆ ਹੈ, ਨਾਮ ਨੂੰ ਮੰਨਿਆ ਹੈ, ਨਾਮ ਨੂੰ ਜਪਿਆ ਹੈ, ਉਹਨਾਂ ਦੀਆਂ ਸਾਰੀਆਂ ਭੁੱਖਾਂ ਚਲੇ ਗਈਆਂ ਨੇ, ਉਹਨਾਂ ਨੂੰ ਨਾਮ ਦੀ ਭੁੱਖ ਲੱਗੀ ਏ। ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚੱਲੀਆ ਹੈ ਦੂਖ।
ਹਰਿ ਕਾ ਮਾਰਗ ਆਖੀਐ, ਕਹੋ ਕਿਤ ਬਿਧ ਜਾਈਐ। ਹਰਿ ਹਰਿ ਤੇਰਾ ਨਾਮ ਹੈ, ਹਰ ਖਰਚ ਲੈ ਜਾਈਐ। ਭਈ ਹਰੀ ਪ੍ਰਮਾਤਮਾ ਦਾ ਰਸਤਾ ਸੁਣਿਆ ਕਿਹਾ ਜਾਂਦਾ, ਕਿਸ ਤਰੀਕੇ ਨਾਲ ਜਾਇਆ ਜਾਵੇ, ਤਾਂ ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਹਰ ਹਰ ਤੇਰਾ ਨਾਮ ਹਰ ਖਰਚ ਲੈ ਜਾਈਐ। ਜਿਹ ਮਾਰਗ ਕੇ ਗਣੇ ਜਾਹੇ ਨ ਕੋਸਾ, ਹਰ ਕਾ ਨਾਮ ਊਹਾ ਸੰਗ ਤੋਸਾ। ਇਹ ਜਿਹੜਾ ਨਾਮ ਦਾ ਤੋਸਾ ਹੈ, ਨਾਲ ਲੈ ਕੇ ਜਾਣਾ ਹੈ। ਜੇ ਪੈਂਡੇ ਮਾ ਅੰਧ ਗੁਬਾਰਾ, ਹਰ ਕਾ ਨਾਮ ਸੰਗ ਉਜੀਆਰਾ। ਜਹਾਂ ਪੰਥ ਤੇਰਾ ਕੋ ਨਾ ਸਿਆਨੂ, ਹਰ ਕਾ ਨਾਮ ਤਹ ਨਾਲ ਪਛਾਨੂ। ਇਹ ਖਰਚ ਨਾਲ ਲੈ ਕੇ ਜਾਣਾ ਹੈ। ਜਿਨ ਗੁਰਮੁਖ ਹਰ ਆਰਾਧਿਆ, ਸੇ ਸਾਹ ਵਡਦਾਣੇ। ਵੀ ਗੁਰਮੁਖ ਬਣ ਕੇ ਜਿਨ੍ਹਾਂ ਨੇ ਵਾਹਿਗੁਰੂ ਜੀ ਦੀ ਆਰਾਧਨਾ ਕੀਤੀ ਏ, ਅਸਲ ਵਿੱਚ ਉਹ ਸ਼ਾਹ ਨੇ, ਅਸਲ ਵਿੱਚ ਉਹ ਸਿਆਣੇ ਨੇ, ਜਿਹੜੇ ਗੁਰੂ ਜੀ ਦੇ ਨਾਮ ਨੂੰ ਅਰਾਧਦੇ ਨੇ। ਹਉ ਸਤਿਗੁਰ ਕੋ ਸਦ ਵਾਰਿਆ, ਗੁਰ ਬਚਨ ਸਮਾਣੇ। ਮੈਂ ਸਦਾ ਗੁਰੂ ਤੋਂ ਵਾਰਨੇ ਬਲਿਹਾਰ ਜਾਨਾ, ਗੁਰੂ ਦੇ ਬਚਨਾਂ ਨੂੰ ਸੁਣ ਕੇ ਸਹਿਜ ਅਵਸਥਾ ਮਿਲੀ ਏ। ਤੂੰ ਠਾਕੁਰ ਤੂੰ ਸਾਹਿਬੋ, ਤੂੰ ਹੈ ਮੇਰਾ ਮੀਰਾ। ਤੁਸੀਂ ਮੇਰੇ ਠਾਕੁਰ ਹੋ, ਤੁਸੀਂ ਮੇਰੇ ਮਾਲਕ ਹੋ, ਤੁਸੀਂ ਮੇਰੇ ਸ਼ਹਿਨਸ਼ਾਹ ਦੇ ਸ਼ਹਿਨਸ਼ਾਹ ਹੋ। ਤੁਧ ਭਾਵੈ ਤੇਰੀ ਬੰਦਗੀ, ਤੂੰ ਗੁਣੀ ਗਹੀਰਾ। ਸੇਖ ਫਰੀਦੈ ਖੈਰ ਦੀਜੈ ਬੰਦਗੀ। ਤੁਸੀਂ ਗੁਣਾਂ ਦੇ ਸਮੁੰਦਰ ਹੋ। ਆਪੇ ਹਰਿ ਇੱਕ ਰੰਗ ਹੈ, ਆਪੇ ਬਹੁ ਰੰਗੀ। ਆਪੇ ਹਰ ਇੱਕ ਰੰਗ ਹੈ। ਨਿਰਗੁਣ ਸਰੂਪ ਕਰਕੇ ਇੱਕੋ ਹੀ ਰੰਗ ਹੈ ਤੇ ਸਰਗੁਣ ਸਰੂਪ ਕਰਕੇ ਬਹੁ ਰੰਗੀ। ਆ ਜਿੰਨੇ ਸੰਸਾਰ ਦੇ ਜੀਵ ਚੱਲਦੇ ਨੇ, ਤੁਹਾਡੇ ਹੀ ਰੰਗ ਨੇ, ਇਹ ਤੁਹਾਡੇ ਹੀ ਖੇੜੇ ਨੇ। ਜੋ ਤਿਸ ਭਾਵੈ ਨਾਨਕਾ ਸਾਈ ਗਲ ਚੰਗੀ, ਜੋ ਤੁਧ ਭਾਵੈ ਸਾਈ ਭਲੀ ਕਾਰ। ਤੂੰ ਸਦਾ ਸਲਾਮਤ ਨਿਰੰਕਾਰ। ਜੋ ਤੁਹਾਨੂੰ ਭਾਉਂਦਾ ਏ, ਉਹ ਸਤਿਗੁਰੂ ਹੁਕਮ ਦਰ ਤੇ ਪ੍ਰਵਾਨ ਏ। ਗੁਰੂ ਰਾਮਦਾਸ ਮਹਾਰਾਜ ਨੇ ਕਿਰਪਾ ਕੀਤੀ, ਅੰਮ੍ਰਿਤ ਬਚਨ ਸਾਡੇ ਹਿਰਦਿਆਂ ਵਿੱਚ ਵਸਣ। ਹੁਕਮਨਾਮਾ ਸਤਿਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤਾ। ਹੁਕਮਨਾਮਾ ਲੰਬੇਰਾ ਸੀ, ਯਤਨ ਕੀਤਾ ਸਮੇਂ ਦੇ ਦਾਇਰੇ ਅੰਦਰ ਰਹਿ ਕੇ ਅੰਮ੍ਰਿਤ ਬਚਨਾਂ ਦੀ ਸਾਂਝ ਪਾਈ ਜਾਵੇ। ਬੇਅੰਤ ਭੁੱਲਾਂ ਦੀਆਂ ਮਾਫੀਆਂ, ਸਭ ਦੀ ਹਾਜ਼ਰੀ ਪ੍ਰਵਾਨ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।